ਰੱਖ ਕੇ ਦੂਜਾ ਕਾਲਾ ਭੈਰਵੀ ਤੋਂ। ਜਾਂਦੀ ਵਾਰੀ ਕਹਿ ਚੱਲੇ ਤੇਰੇ ਸੀ ਤੇ ਤੇਰੇ ਆਏ, ਗੀਤ ਇੱਥੇ ਪੜਨ ਵਾਲਾ ਹੈ, ਤੁਸੀਂ ਪਸੰਦ ਕਰਦੇ ਹੋ ਇਹੋ ਜਿਹੀਆਂ ਤਰਜ਼ਾਂ। ਜਾਂਦੀ ਵਾਰੀ ਕਹਿ ਚੱਲੇ ਤੇਰੇ ਸੀ ਤੇ ਤੇਰੇ ਆ, ਰੱਬ ਦੇ ਖਿਡਾਰੀ ਇੰਨੀ ਛੇਤੀ ਨਹੀਂ ਉਹ ਹਾਰਦੇ। ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਹੋਏ ਰੰਗ ਕਿਹੜੇ ਕਿਹੜੇ ਰੰਗ ਬੋਲਦੇ ਆ। ਆਜੋ ਲਫ਼ਜ਼ਾਂ ਰਾਹੀਂ ਪੇਸ਼ ਕਰਨ ਲੱਗੇ ਆ। ਦੂਜਾ ਦੇ ਦੀ ਬਾਬੇ, ਦੂਜਾ ਸਾਡੇ ਵੀ ਦੂਜਾ ਹੁੰਦਾ। ਇੱਕ ਪਿੰਡਾਂ 'ਚ ਹੋਰ ਦੂਜਾ ਹੁੰਦਾ, ਨਹੀਂ ਫਲਾਨੀ ਨੂੰ ਦੂਜਾ ਹੋ ਗਿਆ ਤੇ ਬੋਲਣਾ ਕੀ ਦੱਸ ਤੈਨੂੰ ਹੁੰਦਾ ਨਾ? ਨਹੀਂ, ਨਾਂ ਨਹੀਂ ਲੈਂਦੇ ਦਾ ਘਰ ਵਾਲੇ ਦਾ ਨਾਂ ਕਿਹੜਾ ਲੈਂਦੀ ਸੀ ਪਹਿਲਾਂ, ਉਹ ਵੀ ਤਾਂ ਪੱਲੇ ਪਿਆ ਹੀ ਹੈ। ਇਹ ਤਾਂ ਜਿਉਂਦੀ ਜਾਗਦੀ ਮਿਸਾਲ ਹੈ। ਤਾਂ ਇਹ ਵੀ ਇੱਧਰ ਵੀ ਦੂਜਾ ਹੈ। ਕਲਾਕਾਰ ਨੂੰ ਨਲੀ ਨਾ ਲੱਗੀ ਹੋਵੇ ਫਿਰ ਉਹ ਤੀਜਾ ਵੀ ਕਹਿੰਦਾ ਹੈ। ਅੱਜ ਕੱਲ੍ਹ ਸਮੱਸਿਆ ਇਹ ਆ ਵੀ ਪਹਿਲਾਂ ਤਾਂ ਦੀਵਾਲੀ ਵੇਲੇ ਪੂਰਾ ਜਲੂਸ ਕੱਢਿਆ, ਫਿਰ ਬਾਬੇ ਦੇ ਗੁਰਪੁਰਬ ਤੇ ਪੂਰੀਆਂ ਕਸਰਾਂ ਕਰਤੀਆਂ, ਚਲਾ ਚਲਾ ਪੜਾਕੇ, ਤੇ ਤੜਕੇ ਉੱਠ ਕੇ ਫਿਰ ਉਹੀ ਤੜਕੇ ਮੇਰੇ ਵਰਗਾ ਫੇਰ ਲਾ ਕੇ ਦਾੜੀ ਨੂੰ ਤੇਲ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵੀ ਰਾਤ ਮਾਮਾ ਰਾਤ ਪਵਨ ਗੁਰੂ ਕਿੱਥੇ ਸੀ? ਇੱਥੇ ਨਹੀਂ ਸੀ। ਇਹ ਯਾਰ ਇਹ ਨਾ ਅਫਸੋਸ ਹੈ ਕਿ ਹੱਸ ਹੱਸ ਕੇ ਕਹਿਣੀਆਂ ਪੈ ਰਹੀਆਂ ਹੈ। ਕਿਤੇ ਉਹ ਹਾਲਤ ਹੋ ਜਾ ਗਾਉਣ ਵਾਲੇ ਦੀ ਤੇ ਸੁਣਨ ਵਾਲੇ ਦੀ ਕਿ ਧਾਹਾਂ ਮਾਰ ਮਾਰ ਕੇ ਕਹਿਣ ਵੀ ਆਹ ਕੀ ਕਰ ਬੈਠੇ। ਫਿਲਹਾਲ ਤਾਂ ਇਹ ਗੱਲਾਂ ਚੱਲ ਕਰ ਰਹੀਆਂ ਬਾਬਾ, ਐਂਟਰਟੇਨ ਕਰ ਰਹੀਆਂ ਵੀ ਯਾਰ ਗੱਲ ਤੇਰੀ ਸਹੀ ਹੈ, ਪਰ ਜਿੱਦੇ ਵਾਕਈ ਮੈਥੋਂ ਵੀ ਕਹਿੰਦੇ ਤਾਂ ਗੱਚ ਭਰਿਆ ਵੇ ਤੇ ਤੁਹਾਡੀਆਂ ਵੀ ਫਿਰ ਤਾੜੀਆਂ ਨਾ ਵੱਜਣ, ਤੁਸੀਂ ਵੀ ਕਹੋ ਯਾਰ ਹਾਂ। ਤਾਂ ਨਾ ਅਸੀਂ 1 ਤਰੀਕ ਨੂੰ ਗਰੀਬ ਸੀ, ਨਾ ਅਸੀਂ 15 ਤਰੀਕ ਨੂੰ, ਆ 25 ਤੋਂ 30 ਦਸੰਬਰ ਤੱਕ 31 ਤੱਕ ਫੇਰ ਅਸੀਂ ਅਮੀਰ ਹੋਵਾਂਗੇ ਪੂਰੇ, ਚੱਬ ਕਰ ਦਾਂਗੇ। ਆ ਹੁਣ ਵਿਆਹ ਵੀ ਆ ਗਏ ਹੈ, ਜਦੋਂ 50 50 60 60 ਲੱਖ ਨੂੰ ਆਏ ਥੁੱਕ ਲਾ ਕੇ ਆਏ, ਐ ਬਣਾਇਆ ਪੂਰਾ ਪ੍ਰੋਪਰ ਕੰਮ ਹੈ ਵੀ ਦੇਖੋ ਫਲਾਣੇ ਦਾ ਵਿਆਹ, ਉਹ ਫਲਾਣੇ ਪੈਲਸ 'ਚ ਐਡੇ ਵੱਡੇ ਟੈਂਟ 'ਚ ਆਹ ਫਲਾਨਾ ਗਾਉਣ ਵਾਲਾ। ਤੁਸੀਂ ਵੱਡੇ ਹੋ ਮੈਥੋਂ, ਮੇਰੇ ਆਪਣੇ ਹੋ, ਤੁਹਾਡੇ ਟੱਬਰਾਂ 'ਚ ਮੈਂ ਗਿਆ, ਪਰ ਇਹ ਗੱਲਾਂ ਮੇਚ ਨਹੀਂ ਖਾਂਦੀਆਂ, ਪਤਾ ਨਹੀਂ ਕਿਉਂ। ਅਸੀਂ ਬਹਾਨੇ ਜ਼ਰੂਰ ਬਣਾ ਲਏ ਵੀ ਕੋਈ ਨਹੀਂ ਰੱਬ ਨੇ ਦਿੱਤਾ ਜੀ, ਇੱਕ ਹੀ ਪੁੱਤ ਹੈ, ਖੁਸ਼ੀ ਕਰਨੀ ਚਾਹੀਦੀ ਹੈ। ਪਰ ਜਿਹੋ ਜਿਹੀਆਂ ਖੁਸ਼ੀਆਂ 'ਚ ਤੁਰ ਪਿਆ ਨਾ ਅੱਜ ਆਹ ਪੰਜਾਬ ਵਾਲਾ, ਤੂੰ ਆਪਦੇ ਅੰਦਰ ਝਾਤੀ ਮਾਰ, ਮੈਂ ਕਿਉਂ ਕਵਾਂ, ਮੇਰੇ ਕਹੇ ਮੰਨੇ ਆਪ ਮੰਨ ਕਿ ਅੱਜ ਆਪਦੀਆਂ ਹੀ ਉਹ ਦਲੀਲਾਂ ਜੀਆਂ ਬਣ ਤਾਂ ਗਈਆਂ ਬਾਬਾ ਕਿ ਨਹੀਂ ਜੀ ਕੋਈ ਨਹੀਂ, ਇੱਕ ਪੁੱਤ ਹੈ, ਘਰੇ ਦਿੱਤਾ ਸਭ ਕੁਝ ਹੈ। ਪਰ ਯਾਰ ਉਹ ਇੱਥੋਂ ਵੀ ਵਰਜਦਾ ਹੈ, ਉਹ ਇੱਥੋਂ ਵੀ ਵਰਜਦਾ, ਉਹ ਉਹਦੇ ਆ ਜਾਓ ਰੰਗ ਕਰਤਾਰ ਦੇ, ਪਾਣੀ ਦੀ ਘੁੱਟ ਦੇ।
ਜਿਨ੍ਹਾਂ ਦੇ ਵਿਆਹ 'ਚ ਖਾੜੇ ਲੱਗਣੇ ਆ, ਉੱਠ ਕੇ ਨਾ ਜਾਵੜੋ ਭਰਾਵੋ, ਕਿਤੇ ਗੁੱਸਾ ਕਰ ਜਾਓ ਵੀ ਛੱਡ ਯਾਰ, ਅਸੀਂ ਨੀ ਇਹਨੂੰ ਸੁਣਨਾ, ਵੀ ਇਹ ਤਾਂ ਸਾਡੇ ਤੇ ਲਈ ਜਾਂਦਾ। ਨਹੀਂ ਨਹੀਂ ਨਹੀਂ, ਇਹ ਸਾਂਝੀ ਜਿਹੀ ਗੱਲ ਆ ਬਾਬਾ, ਇਹ ਗੱਲ ਜਮਾਂ ਸਾਂਝੀ ਹੈ ਤੇ ਸੱਚੀ ਹੈ, ਇਹ ਝੂਠੀ ਨਹੀਂ ਹੈ, ਇਹ ਜਮਾਂ ਐਨ ਠੋਕ ਕੇ ਸੱਚੀ ਹੈ। ਅਰਦਾਸ ਕਰ ਸਕਦੇ ਹਾਂ ਆਪਾਂ ਇੱਕ ਦੂਜੇ ਲਈ ਕਿ ਸਾਨੂੰ ਦੇ ਦੇ ਇਹ ਸਾਰੀਆਂ ਚੀਜ਼ਾਂ ਜੀਆਂ, ਕਿ ਸਾਨੂੰ ਇਹ ਖੁਸ਼ੀਆਂ ਪ੍ਰਭਾਵਿਤ ਨਾ ਕਰਨ, ਅਸੀਂ ਨਾ ਐਵੇਂ 40 40 50 ਲੱਖ ਰੁਪਈਆ ਖਰਾਬ ਕਰੀਏ। ਤੁਲਸੀ ਦੇ ਪੱਤੇ ਪਾਏ ਹੋਏ ਬਾਹਲੇ ਮਿੱਠੇ ਆ, ਪੀ ਕੇ ਵੇਖ, ਤੁਲਸੀ ਦਾ ਸਵਾਦ ਆਉਂਦਾ ਬਾਬੇ। ਉਹ ਪਾਣੀ ਘਰੋਂ ਦੇ ਕੇ ਤੁਰਿਆ, ਉਹ ਜਾ ਬੋਤਲ ਗਰਮ ਪਾਣੀ, ਉਹਦੇ ਵਿੱਚ ਤੁਲਸੀ ਦੇ ਪੱਤੇ ਆ। ਉਹ ਆਪਾਂ ਸਿੱਖ ਹੈ ਜੀ, ਆਪਾਂ ਨਹੀਂ ਤੁਲਸੀ ਤਲਸੀ ਵਾਲੇ ਪਾਸੇ ਜਾਣਾ ਹੈ। ਕਿਆ ਚੱਲ ਰਿਹਾ ਬਾਬਾ ਯਾਰ, ਇਹ ਕੋਈ ਮੰਨ ਕੇ ਰਾਜ਼ੀ ਨਹੀਂ। ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਤੱਕੀ ਸਾਰੇ, ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਤੱਕੀ ਸਾਰੇ, ਪੁੱਛੀ ਨਾ ਧਰਮਾਂ ਬਾਰੇ, ਉਹ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਪੁੱਛੀ, ਬੰਦਾ ਬਣ ਕੇ ਹੀ ਮਿਲਦਾ ਰਹਿ। ਉਹ ਪਿੰਡ ਵਾਲਿਆ, ਮੇਰੀ ਜ਼ਾਤ ਗੋਤ ਨਾ ਪੁੱਛੀ, ਬੰਦਾ ਬਣ ਕੇ ਹੀ ਮਿਲਦਾ ਰਹਿ। ਤੇ ਜ਼ਿੰਦਗੀ ਮੌਤ ਨਾਲ ਪਈ ਖੈਂਦੀ। ਅੱਗੇ ਆਉਂਦੀ ਆਵਾਜ਼ ਕਿ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ। ਉਹ ਤੈਨੂੰ ਅੱਖੀਆਂ ਰੋਣਗੀਆਂ, ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। Tulewal ਵਾਲਿਆ, ਇੱਕ ਦਿਨ ਭਾਈ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ। ਉਸੇ ਤੇ ਹੀ ਲਿਖਿਆ ਸੀ ਨਾ ਸੋਨੀ ਨੇ ਕਿ ਕਨਫਰਮ ਦੋਸਤਾ ਉਹ ਤੇਰੀ ਟਿਕਟ ਵਾਪਸੀ ਦੀ ਹੈ। ਸੋਨੀ, ਤੇਰੀ ਇੱਜ਼ਤ ਕਰਦੇ ਆ ਪਿੰਡ ਵਾਲੇ ਸਾਰੇ, ਤੇਰਾ ਵਧੀਆ ਮਾਲੂ।
ਇਹ ਬਾਬੇ ਉਹ ਸ਼ਿੰਗਾਰ ਹੁੰਦੇ ਆ ਪਿੰਡਾਂ ਦੇ। ਹੈ ਆ ਮੇਰੇ ਸਾਹਮਣੇ ਸਿਮਰਨ ਅਕਸ ਹੋਣੀ ਬੈਠੇ ਹੈ, ਇਹਨਾਂ ਦੇ ਪਰਿਵਾਰ ਨੂੰ ਹੁਣ ਇਹ ਇੱਕ ਕਮਾਲ ਦੀ ਸ਼ਾਇਰਾ ਹੈ ਸਿਮਰਨ ਅਕਸ। ਅਸੀਂ ਇਕੱਠਿਆਂ ਪੜ੍ਹੇ ਹਾਂ ਯੂਨੀਵਰਸਿਟੀ 'ਚ। ਸੋ ਸੋਨੀ ਹੈ ਵੀਰ, ਅਸੀਂ ਬਹੁਤ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ। ਤਾਂ ਇਹ ਸਰਮਾਇਆ ਹੁੰਦੇ ਆ ਯਾਰ ਕਿ ਕੋਈ ਲਿਖਦਾ ਹੈ, ਕੋਈ ਲਿਖਦਾ ਹੈ, ਕੋਈ ਗਾਉਂਦਾ ਹੈ, ਕਿਸੇ ਤੋਂ ਗਵਾਉਂਦਾ ਹੈ, ਕੋਈ ਫਿਲਮਾਂ ਬਣਾਉਂਦਾ ਹੈ। ਤਾਂ ਇਹ ਮੈਨੂੰ ਲੱਗਦਾ ਜਿਹੜੇ ਜਿਹੜੇ ਪਿੰਡਾਂ ਸ਼ਹਿਰਾਂ ਦੇ ਆ, ਪਿੰਡ ਦੇ ਸਾਰੇ ਚਾਚੇ ਤਾਏ, ਆਂਢ ਗੁਆਂਢ, ਸਾਰਾ ਸ਼ਰੀਕਾ ਕਬੀਲਾ, ਸਾਰੇ ਮੈਨੂੰ ਲੱਗਦਾ ਮਾਣ ਮਹਿਸੂਸ ਕਰਨਾ ਕਿ ਯਾਰ ਸਾਡਾ ਭਾਈ ਇਹ। ਤੇ ਮੈਨੂੰ ਪਤਾ ਹੈ ਇਹਨਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਸੋਨੀ ਨੂੰ ਵੀ ਬਹੁਤ ਪਿਆਰ ਕਰਦੇ ਹੋ। ਸਾਰਾ ਪਿੰਡ, ਸਾਰਾ ਪਿੰਡ ਆ ਤਾੜੀਆਂ ਦੱਸਦੀਆਂ ਤੁਹਾਡੀਆਂ। ਅੱਜ ਮੈਂ ਮਾਤਾ ਕੋਲੇ ਬਹਿ ਕੇ ਚਾਹ ਪੀ ਕੇ ਆਇਆ, ਤਾਂ ਉਹਨੂੰ ਮੈਂ ਵੈਸੇ ਹੀ ਗੱਲਾਂ ਪੁੱਛਦਾ ਸੀ ਵੀ ਤੂੰ ਕਿਵੇਂ। ਤਾਂ ਹੁਣ ਜਿਵੇਂ ਮਾਤਾ ਪਿੰਡ ਦੀ ਹੈ, ਤੇ ਇੰਨੇ ਸੋਹਣੇ ਤਰੀਕੇ ਨਾਲ ਕਹਿੰਦੀ, ਪੁੱਤ ਦੇਖ ਕੇ, ਤੁਹਾਨੂੰ ਦੇਖ ਕੇ ਚਾਅ ਚੜ੍ਹਦਾ ਹੈ। ਐਡੇ ਐਡੇ ਦਿਲ ਆ ਇਹਨਾਂ ਦੇ। ਉਹ ਤੋਂ ਪਹਿਲਾਂ ਜਿਹੜਾ ਆਪਦਾ ਜੰਮਿਆ ਹੋਇਆ ਮੈਂ ਦੇਖ ਰਿਹਾ, ਮੇਰਾ ਚਾਅ ਕਰੀ ਜਾਂਦੀ ਆ ਉਹ ਕਿ ਪੁੱਤ ਤੁਸੀਂ ਘਰੇ ਆਉਣੇ ਹੋ, ਹੈਂ, ਤੇ ਸਾਨੂੰ ਮਾਣ ਹੁੰਦਾ ਹੈ, ਸਾਨੂੰ ਚਾਅ ਚੜ੍ਹਦਾ ਹੈ। ਤਾਂ ਅੱਜ ਹੁਣ ਹਰ ਮਾਂ ਦਾ ਇਹ ਸੁਪਨਾ ਹੈ ਕਿ ਮੇਰੇ ਵਾਲੇ ਕਰਕੇ ਕੋਈ ਘਰ ਚ ਰੌਣਕ ਹੋਵੇ, ਹੈਂ, ਕੋਈ ਆ ਕੇ ਸਾਨੂੰ ਮੱਥਾ ਟੇਕ ਕੇ ਪ੍ਰਣਾਮ, ਸਾਡਾ ਹਾਲ ਚਾਲ ਪੁੱਛੇ। ਇਹੀ ਆ ਬਾਬਾ ਸਾਡਾ ਕੰਮ, ਮੁਹੱਬਤ ਕਰਨਾ, ਤੇ ਆਪਾਂ ਕਰਦੇ ਰਹਿਣਾ ਹੈ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਤਰਦੇ ਲਾਲ ਲੀੜਿਆਂ ਵਾਲੇ, ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ। ਇੱਥੇ ਬਿੱਲੀ ਰਸਤਾ ਕੱਟ ਗਈ, ਜੁੱਤੀਆਂ ਮਾਰਨ ਟਾਇਰਾਂ ਤੇ। ਬਰਨਾਲੇ ਵਾਲੇ ਇਹਨਾਂ ਦਾ ਮੂਹਰੇ ਆ ਗਈ ਬਿੱਲੀ, ਕਦੇ ਬਿੱਲੀ ਰਸਤਾ ਕੱਟ ਗਈ ਜੁੱਤੀਆਂ। ਮਾਵਾਂ ਤੇ ਭੈਣਾਂ ਇਮਾਨਦਾਰੀ ਨਾਲ ਦੱਸਿਓ, ਕਿਹੜੀ ਕਿਹੜੀ ਨੇ ਕਦੇ ਬਿੱਲੀ ਮੂਹਰੇ ਆ ਗਏ ਤੋਂ ਟਾਇਰ ਤੇ ਪਾਣੀ ਪਾਇਆ ਹੈ? ਲੈ ਦੇਖੀ ਸਾਰੀਆਂ, ਹੁਣ ਮੈਨੂੰ ਪਤਾ ਜਾਗਰਤ ਅਵਸਥਾ ਹੈ, ਜਾਗਰਤ। ਵੇਖ ਮਰਦਾਨਿਆ, ਆ ਜਾ ਬਾਬਾ ਚਿੱਤ ਟਿਕਾਣੇ ਲਾ ਕੇ।